ਮਾਨੋ, ਕਿੰਨੇ ਦਿਨਾਂ ਬਾਅਦ ਅਸੀਂ ਅੱਜ ਘਰ ਆਏ ਆ। ਕਿਤੇ ਘਰ ਦਾ ਤਾਲਾ ਖੋਲਣ ਨੂੰ ਵੀ ਦਿਲ ਨਹੀਂ ਕਰਨ ਡਿਆ। ਪਤਾ ਵਾ ਵੀ ਅੱਗੇ ਕਿਹੜਾ ਕੁਝ ਨਜ਼ਰ ਆਉਣਾ ਵਾ। ਖਾਲੀ ਘਰ, ਬੰਦ ਕਮਰੇ ਵੇਖ ਕੇ ਤੇ ਉਦਾਂ ਹੀ ਕਿਤੇ ਰੋਣ ਆਉਂਦਾ ਇੱਥੇ।
ਆਹੋ ਭੂਆ, ਅੱਗੇ ਵਿਹੜੇ 'ਚ ਕਿੰਨੀ ਰੌਣਕ ਹੁੰਦੀ ਸੀ ਤੇ ਹੁਣ ਵੇਖਾਂ ਹਾਂ ਵੀ ਇੱਥੇ ਕੁਛ ਲੱਭਦਾ ਹੀ ਨਹੀਂ ਆ।
ਗੱਲ ਤੇ ਉਹੀ ਹੀ ਆ ਨਾ, ਰੌਣਕਾਂ ਤੇ ਫਿਰ ਜੀਆਂ ਨਾਲ ਹੀ ਹੁੰਦੀਆਂ ਨੇ। ਜਦੋਂ ਇੱਥੇ ਕੋਈ ਜੀ ਨਹੀਂ ਹੈਗਾ ਤੇ ਇੱਥੇ ਕਰਾਂਗੇ ਵੀ ਕੀ? ਜਿੰਨੀ ਜਿੰਨੀ ਮਰਜ਼ੀ ਪ੍ਰਾਪਰਟੀ ਹੋਏ ਤੇ ਜਿੰਨੀਆਂ ਮਰਜ਼ੀ ਜਾਇਦਾਦਾਂ ਹੋਣ।
ਭੂਆ, ਜਾਇਦਾਦਾਂ ਨੂੰ ਵੀ ਕੀ ਕਰਨਾ ਜਦੋਂ ਅੱਗੇ ਬੰਦੇ ਨਾ ਲੱਭਣ।
ਇਹੋ ਹੀ ਤੇ ਗੱਲ ਆ ਮਾਨੋ, ਵੇਖ ਲੈ ਕਦੇ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ ਤੇ ਅੱਜ ਸਾਰੇ ਘਰੋਂ ਬਘਰ ਹੋਏ ਆ। ਉਹ ਪ੍ਰਦੀਪ ਕਿਤੇ ਜਾ ਕੇ ਬੈਠਾ ਦਾ, ਮੈਂ ਪੇਕੇ ਜਾ ਕੇ ਬੈਠੀ ਦੀ ਆ, ਪਰ ਉੱਥੇ ਵੀ ਕਿੰਨਾ ਕੁ ਚਿਰ ਬੈਠੇ ਰਵਾਂਗੇ?
ਚੱਲ ਕੋਈ ਨਹੀਂ ਭੂਆ, ਟੈਨਸ਼ਨ ਨਾ ਲੈ, ਆਪਣੇ ਘਰ ਤਾਂ ਆਉਣਾ ਹੀ ਪੈਣਾ ਹੈ।
ਘਰ ਤੇ ਆਉਣਾ ਪੈਣਾ ਵਾ। ਮਨ ਬੜਾ ਦੁਖੀ ਹੁੰਦਾ ਨਾ ਫੋਟੋਆਂ ਹੀ ਫੋਟੋਆਂ ਜਦੋਂ ਵੇਖਦੇ ਆ। ਇਹ ਤੇ ਮੈਨੂੰ ਵੀ ਪਤਾ ਵਾ ਵੀ ਇੱਕ ਨਾ ਇੱਕ ਦਿਨ ਆਪਣਾ ਹੀ ਘਰ ਕੰਮ ਆਉਂਦਾ ਵਾ।
ਚੱਲ ਹੌਸਲਾ ਰੱਖ ਭੂਆ, ਏਦਾਂ ਫਿਰ ਮੇਰਾ ਵੀ ਮਨ ਦੁਖੀ ਹੁੰਦਾ।
ਚਲ ਕੋਈ ਗੱਲ ਨਹੀਂ, ਚੱਲ ਫਿਰ ਉੱਠ, ਜਿਹੜਾ ਕੰਮ ਕਰਨ ਆਏ ਆ ਉਹ ਕਰਕੇ ਤੇ ਜਾਈਏ, ਕੱਪੜੇ ਕੁਪੜੇ ਲੈ ਜਾਈਏ।
ਆਹੋ, ਚੱਲ ਭੂਆ।